Corporation D zone, corporation D zone, corporation B zone.
ਧੱਕੇਸ਼ਾਹੀ, ਧੱਕੇਸ਼ਾਹੀ ਗਰੀਬਾਂ ਨੂੰ ਰੋਟੀ ਖਾਣ ਦਿਓ।
ਬੰਦ ਕਰੋ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਕਾਰਪੋਰੇਸ਼ਨ।
ਗਰੀਬ ਗਰੀਬਾਂ ਨੂੰ ਕੰਮ ਕਰਨ ਦਿਓ, ਕੰਮ ਕਰਨ ਦਿਓ।
ਲੁਧਿਆਣਾ ਦੇ ਨਿਊ ਬੀਆਰਐਸ ਨਗਰ ਨਿਵਾਸੀਆਂ ਦੇ ਵੱਲੋਂ ਲੁਧਿਆਣਾ ਦੇ ਨਗਰ ਨਿਗਮ ਜ਼ੋਨ ਡੀ ਦੇ ਕੁਝ ਅਧਿਕਾਰੀਆਂ ਦੇ ਉੱਪਰ ਧੱਕੇਸ਼ਾਹੀ ਕਰਨ ਦੇ ਦੋਸ਼ ਲਗਾਉਂਦੇ ਹੋਏ ਰੋਸ ਮਾਰਚ ਕੱਢਿਆ ਗਿਆ ਹੈ ਅਤੇ ਜੰਮ ਕੇ ਪ੍ਰਦਰਸ਼ਨ ਕੀਤਾ ਹੈ। ਇਸ ਦੇ ਨਾਲ ਹੀ ਨਗਰ ਨਿਗਮ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਵੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਧੱਕੇਸ਼ਾਹੀ ਕਿਸੇ ਰਾਜਨੀਤਿਕ ਦਬਾਅ ਹੇਠ ਕੀਤੀ ਜਾ ਰਹੀ ਹੈ, ਜਿਸ ਕਾਰਨ ਉਹ ਇਨਸਾਫ ਦੀ ਮੰਗ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਨਗਰ ਨਿਗਮ ਦੇ ਵੱਲੋਂ ਇਨਸਾਫ ਨਹੀਂ ਮਿਲਦਾ ਤਾਂ ਉਹ ਮਜਬੂਰਨ ਕਿਸੇ ਵੀ ਪ੍ਰਕਾਰ ਦੇ ਸਖਤ ਕਦਮ ਚੁੱਕਣ ਤੋਂ ਪਿੱਛੇ ਨਹੀਂ ਹਟਣਗੇ।
ਤੇ ਸਾਰੇ ਕੰਮਕਾਰ ਸਾਡੇ ਬੰਦ ਕਰ ਰਹੇ ਨੇ। ਸਾਰੇ ਨਗਰ ਨਿਗਮ ਦੇ ਟੈਕਸ ਵੀ ਭਰਦੇ ਹਾਂ ਅਸੀਂ, ਔਰ ਇਹ ਤੋਂ ਇਹ ਜਿਹੜੇ ਟੈਕਸ ਜਿੱਥੇ ਸੀਲਾਂ ਕਰਕੇ ਗਏ ਨੇ, ਉਹਨਾਂ ਦੇ ਵਿੱਚ ਅਸੀਂ ਪ੍ਰਾਪਰਟੀ ਟੈਕਸ ਵੀ ਭਰਦੇ ਹਾਂ। ਸਾਡੇ ਕੋਲ ਲਾਇਸੈਂਸ ਵੀ ਕਾਰਪੋਰੇਸ਼ਨ ਦਾ ਦਿੱਤਾ ਹੋਇਆ, ਫਿਰ ਵੀ ਇਹ ਸੀਲਾਂ ਲਾ ਗਏ। ਤੇ ਇਹ ਹਵਾਲਾ ਕਹਿ ਕੇ ਬਿਜਲੀ ਦਾ ਮੀਟਰ ਜਿਹੜਾ ਵਾ ਉਹ ਵੀ ਕਮਰਸ਼ੀਅਲ ਆ ਸਾਡੇ ਕੋਲੇ, ਫਿਰ ਵੀ ਸੀਲਾਂ ਲਾ ਗਏ। ਇੱਕ ਪਾਸੇ ਪੈਸੇ ਲੈ ਰਹੇ ਨੇ, ਦੂਜੇ ਪਾਸੇ ਕੰਮ ਕਰਨ ਦੀ ਬਜਾਏ ਨਾ ਇੱਕ ਮਜ਼ਦੂਰ ਬੰਦਿਆਂ ਨੂੰ ਜਿਹੜੇ ਕੰਮ ਕਰਦੇ ਉਹਨਾਂ ਨੂੰ ਤੰਗ ਕਰ ਰਹੇ ਨੇ। ਜਿਹੜੇ ਇਹਨਾਂ ਦੇ ਕੰਮ ਕਰਨ ਵਾਲੇ ਆ ਤੁਹਾਡੇ ਸਾਹਮਣੇ ਆ, ਦੇਖੋ ਆ ਸੜਕਾਂ ਦੇਖ ਲਓ, ਇਹ ਤਾਂ ਕਰ ਨਹੀਂ ਰਹੇ ਹਨ। ਦੂਸਰੀ ਗੱਲ ਹੈ ਕਿ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਸੀਲਾਂ ਲਾਉਣ ਕਿਉਂ ਆਏ ਹੋ, ਅਸੀਂ ਤਾਂ ਇਹ ਪ੍ਰਾਪਰਟੀ ਖਾਲੀ ਕਰ ਚੁੱਕੇ ਹਾਂ। ਕਹਿੰਦੇ ਜੀ ਨਹੀਂ, ਤੇ ਅਸੀਂ ਉਹਨੂੰ ਉਹਨੂੰ ਲਵਾਓ। ਕਹਿੰਦੇ ਜੀ ਇਹਦੇ ਤੇ, ਮੈਂ ਕਿਹਾ ਵੀ ਕੇਸ ਤਾਂ ਸਾਡਾ ਇਹਦੇ ਤੇ ਚੱਲਦਾ, ਅਸੀਂ ਖਾਲੀ ਕਰ ਚੁੱਕੇ ਹਾਂ। ਕਹਿੰਦੇ ਜੀ ਉਧਰ ਕੰਮ ਕਰਦੇ ਹੋ। ਮੈਂ ਕਿਹਾ ਫਿਰ ਤੁਸੀਂ ਇਹਦੇ ਤੇ ਨਹੀਂ ਲਾ ਸਕਦੇ, ਉਹਦੇ ਤੇ ਨਹੀਂ ਲਾ ਸਕਦੇ, ਕੇਸ ਇਹਦੇ ਤੇ ਚੱਲਦਾ, ਅਸੀਂ ਖਾਲੀ ਕਰਤਾ। ਜੇ ਉਹਦੇ ਤੇ ਸਾਡਾ ਕੇਸ ਕੋਈ ਨਹੀਂ, ਉਹਦੇ ਤੇ ਕਿਵੇਂ ਲਾਉਣੇ? ਅਸੀਂ ਜੀ ਕਹਿੰਦੇ ਧੱਕੇ ਨਾਲ, ਕਹਿੰਦੇ ਦੋਨਾਂ ਨੂੰ ਲਾ ਲਾਂਗੇ। ਦੋ ਪੁਲਿਸ ਵਾਲੇ ਨਾਲ ਲੈ ਕੇ ਆਏ, ਧੱਕੇ ਨਾਲ ਸੀਲਾਂ ਲਾ ਕੇ ਚਲੇ ਗਏ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਬਈ ਤੁਸੀਂ ਸੀਲਾਂ ਲਾਉਣ ਤਾਂ ਆਏ ਹੋ, ਤੁਹਾਡੇ ਕੋਲੇ ਕੋਈ ਇਹ ਹਵਾਲਾ ਤੁਸੀਂ ਦੇ ਰਹੇ ਹੋ ਵੀ ਹਾਈ ਕੋਰਟ ਦੇ ਆਰਡਰ ਨੇ, ਹਾਈ ਕੋਰਟ ਦਾ ਨੋਟਿਸ ਨੋਟਿਸ ਦਿਖਾਓ।
ਬਿਨਾਂ ਬਿਨਾਂ ਨੋਟਿਸ ਤੋਂ ਵੀ ਲਾ ਗਏ ਨੇ ਉਹ।
ਉਹ ਜੀ ਉੱਥੇ ਬਿਨਾਂ ਨੋਟਿਸ ਤੋਂ ਸੀਲਾਂ ਲਾ ਗਏ। ਜਦੋਂ ਅਸੀਂ ਹਾਈ ਕੋਰਟ ਦੇ ਜਾਂ ਉਹਦਾ ਨੋਟਿਸ ਦਾ ਪੁੱਛਿਆ ਜਾਂ ਹਾਈ ਕੋਰਟ ਦਾ ਆਰਡਰ ਪੁੱਛਿਆ ਸੀਲਾਂ ਦਾ, ਉਹ ਭੱਜ ਗਏ।
ਸ- ਸਰ, ਕੋਈ ਰਾਜਨੀਤੀ ਦਾ ਹੱਥ ਤਾਂ ਨਹੀਂ ਹੈ ਪਿੱਛੇ ਕੋਈ ਇਹਦੀ ਬੈਕਗ੍ਰਾਉਂਡ?
ਹੋ ਸਕਦਾ ਜੀ ਰਾਜਨੀਤੀ ਦਾ ਹੱਕ ਹੋ ਸਕਦਾ, ਪੂਰੇ ਹੋ ਸਕਦਾ, ਲੇਕਿਨ ਇਹ ਪਿੱਛੇ ਤੋਂ ਤਿੰਨ ਸਾਲ ਤੇ ਸਾਨੂੰ ਹਰਾਸ ਕਰ ਰਹੇ ਨੇ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਕਾਰਪੋਰੇਸ਼ਨ ਨੂੰ?
ਅਸੀਂ ਕਰ ਦੇਖੋ ਅਦਾਲਤ ਦਾ ਹੁਕਮ ਅਸੀਂ ਸਿਰ ਮੱਥੇ ਮੰਨਾਂਗੇ। ਅਸੀਂ ਇਹ ਅਪੀਲ ਕਰਦੇ ਹਾਂ, ਜਦ ਤੱਕ ਅਦਾਲਤ ਕੋਈ ਫੈਸਲਾ ਨਹੀਂ ਦਿੰਦੀ ਤਦ ਤੱਕ ਇਹ ਹਰਾਸ ਕਰਨਾ ਬੰਦ ਕਰਨ ਕਾਰਪੋਰੇਸ਼ਨ ਵਾਲੇ, ਕਿਉਂਕਿ ਇਹਨਾਂ ਨੇ ਇਹ ਨਿਊ ਬੀਆਰਐਸ ਨਗਰ ਦੇ ਵਿੱਚ ਸੀਲਾਂ ਲਾਈਆਂ ਔਰ ਬੀਆਰਐਸ ਨਗਰ ਦੇ ਵਿੱਚ ਦੂਜੇ ਦਿਨ ਅਖਬਾਰ ਤੇ ਕਿਹਾ ਬੀਆਰਐਸ ਨਗਰ 'ਚ ਦੀਆਂ ਸੀਲਾਂ ਲਾਈਆਂ, ਬੀਆਰਐਸ ਨਗਰ ਦਿਖਾ ਕੇ ਨਿਊ ਬੀਆਰਐਸ ਨਗਰ 'ਚ ਸੀਲਾਂ ਲਾ ਰਹੇ ਨੇ। ਇਹ ਸਾਰਾ ਦੋ ਨੰਬਰ ਦਾ ਕੰਮ ਹੈ।
ਤੇ ਸਰ, ਕੋਈ ਅਫਸਰ ਅਧਿਕਾਰੀਆਂ ਦਾ ਨਾਮ ਪਤਾ ਤੁਹਾਨੂੰ ਕਿਹੜੇ ਨੇ?
ਨਹੀਂ ਜੀ, ਨਾਮ ਨਹੀਂ, ਸ਼ਕਲਾਂ ਤੋਂ ਜਾਣਦੇ ਹਾਂ ਅਸੀਂ। ਉਹਨਾਂ ਨੂੰ ਪੁੱਛਿਆ ਜਿਸ ਵਕਤ ਉੱਥੇ, ਅਸੀਂ ਇਹਨੂੰ ਪੁੱਛਿਆ, ਅਸੀਂ ਆਖਿਆ ਯਾਰ ਦੱਸੋ ਤੁਸੀਂ ਇਹ ਸੀਲਾਂ ਲਾਉਣਾ, ਸਾਨੂੰ ਤਾਂ ਕਾਗਜ਼ ਦਿਖਾਓ। ਕਾਗਜ਼ ਨਹੀਂ ਦਿਖਾਇਆ। ਫਿਰ ਅਸੀਂ ਆਖਿਆ ਯਾਰ, ਇੱਥੇ ਤੱਕ ਵੀ ਅਸੀਂ ਆਖਿਆ ਜਿਹੜੀ ਇੱਕ ਬਿਲਡਿੰਗ ਦੇ ਵਿੱਚ ਤੁਸੀਂ ਬੈਠੇ ਹੋ ਉਹ ਵੀ ਇੱਕ ਗ੍ਰੀਨ ਬੈਲਟ ਆ, ਤੁਸੀਂ ਉਹ ਉਹਦੇ ਤੇ ਸੀਲਾਂ ਲਾ ਸਕਦੇ ਹੋ? ਕਾਨੂੰਨ ਤਾਂ ਸਾਰਿਆਂ ਵਾਸਤੇ ਬਰਾਬਰ ਆ ਨਾ। ਪੂਰੇ ਲੁਧਿਆਣੇ ਦੇ ਵਿੱਚ ਘੱਟੋ ਘੱਟ ਦਸ ਬਾਰਾਂ ਹਜ਼ਾਰ ਸਟੇ ਆਪਣੇ ਨੋਟਿਸ ਹਾਈ ਕੋਰਟ ਦੇ ਆਰਡਰ ਪਏ ਨੇ, ਉਹ ਠੰਡੇ ਬਸਤੇ ਵਿੱਚ ਪਾ ਰੱਖੇ ਨੇ। ਕੀ ਸਾਨੂੰ ਅੱਠ ਬੰਦਿਆਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਕਿਉਂ?
ਤੇ ਅਗਰ ਨਹੀਂ ਉਹ ਕਾਰਪੋਰੇਸ਼ਨ
ਨਹੀਂ, ਤੁਸੀਂ ਇਹ ਜਿਹੜਾ ਕੇਸ ਚੱਲਦਾ, ਕਿਸ ਚੀਜ਼ ਦਾ ਕੇਸ ਹੈ?
ਕੇਸ ਇਹਨਾਂ ਨੇ ਕੀ ਹੋਇਆ, ਕਿਸੇ ਬੰਦੇ ਨੇ ਸ਼ਿਕਾਇਤ ਕੀਤੀ ਤੇ ਰਿਟ ਪਾਤੀ, ਰਿਟ ਤੋਂ ਬਾਅਦ ਕਾਰਪੋਰੇਸ਼ਨ ਤੇ ਪਾਤੀ ਇਹਨਾਂ ਨੇ।
ਸਰ, ਅਗਰ ਕਾਰਪੋਰੇਸ਼ਨ ਨਹੀਂ ਤੁਹਾਨੂੰ ਇਨਸਾਫ ਦਿੰਦੀ, ਉਸ ਤੋਂ ਬਾਅਦ ਅਗਲੇ ਕਦਮ ਤੁਹਾਡੇ?
ਅਗਲੇ ਕਦਮ ਸਾਡੇ ਕੋਲ ਹਾਈ ਕੋਰਟ 'ਚ ਤਾਂ ਅਸੀਂ ਚਲੇ ਗਏ ਹਾਂ। ਅਸੀਂ ਜਾ ਕੇ ਖੇਤੀ ਮੰਤਰੀ ਕੋਲ ਵੀ ਜਾਵਾਂਗੇ। ਖੇਤੀ ਮੰਤਰੀ ਕੋਲ ਸਾਡੀ ਲੈਟਰ ਪਹੁੰਚ ਚੁੱਕੀ ਆ। ਅਸੀਂ ਉੱਥੇ ਜਾ ਕੇ ਪੂਰੇ ਲੁਧਿਆਣੇ ਦੇ ਸਾਰੇ ਬੰਦਿਆਂ ਨੂੰ ਮੈਂ ਅੱਜ ਇਹ ਤੁਹਾਡੇ ਰਾਹੀਂ ਆਵਾਜ਼ ਦਿੰਦਾ, ਜਿਹੜੇ ਜਿਹੜੇ ਬੰਦਿਆਂ ਨੂੰ ਕਾਰਪੋਰੇਸ਼ਨ ਨਜਾਇਜ਼ ਤੰਗ ਕਰ ਰਹੀ ਹੈ, ਜੋ ਕਿ ਦੇਖੋ ਵੱਡੇ ਵੱਡੇ ਇਹਨਾਂ ਨੂੰ ਪੈਸੇ ਦੇ ਦਿੰਦੇ ਨੇ, ਮੈਂ ਤਾਂ ਸਿੱਧਾ ਬੋਲੂੰਗਾ, ਵੱਡੇ ਵੱਡੇ ਇਹਨਾਂ ਨੂੰ ਪੈਸੇ ਦੇ ਦਿੰਦੇ, ਉਹਨਾਂ ਦੀ ਕੋਈ ਕਾਰਵਾਈ ਨਹੀਂ। ਔਰ ਸਾਡੇ ਵਰਗੇ ਜੋ ਮਜ਼ਦੂਰ ਇੱਕ ਰੋਜੀ ਰੋਟੀ ਕਮਾ ਕੇ ਆਪਣੇ ਬੱਚੇ ਪਾਲਦੇ ਨੇ, ਉਹਨਾਂ ਨੂੰ ਇਹ ਤੰਗ ਕਰ ਰਹੇ ਨੇ। ਅਸੀਂ ਇੰਨੇ ਦੁਖੀ ਹੋ ਚੁੱਕੇ ਹਾਂ ਇਹਨਾਂ ਤੋਂ। ਇਹ ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਇਹਨਾਂ ਨੇ ਤੰਗ ਕੀਤਾ ਤੇ ਮੈਨੂੰ ਹਾਰਟ ਅਟੈਕ ਹੋ ਗਿਆ ਸੀ। ਅੱਜ ਫਿਰ ਇਹ ਤਿੰਨ ਸਾਲ ਲਗਾਤਾਰ ਤਿੰਨ ਹੋ ਗਏ ਨੇ, ਛੇ ਮਹੀਨੇ ਬਾਅਦ ਆ ਗਏ ਦੁਬਾਰਾ ਦੁਬਾਰਾ ਫਿਰ ਸਾਡੇ ਇਹ ਕਰੀ ਜਾਂਦੇ ਨੇ। ਅਦਾਲਤ ਦੇ ਅਸੀਂ ਅਦਾਲਤ ਨੂੰ ਮੰਨਦੇ ਹਾਂ, ਅਦਾਲਤ ਦਾ ਫੈਸਲਾ ਆ ਗਿਆ, ਅਸੀਂ ਖਾਲੀ ਕਰਨ ਨੂੰ ਵੀ ਤਿਆਰ ਹਾਂ ਜੇ ਅਦਾਲਤ ਦਾ ਫੈਸਲਾ ਆਊਗਾ। ਜਦ ਤੱਕ ਅਦਾਲਤ ਦਾ ਕੋਈ ਫੈਸਲਾ ਨਹੀਂ ਆਉਂਦਾ, ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ ਕਿ ਸਾਡੇ ਆ ਕੇ ਸੀਲਾਂ ਲਾ ਜਾਣ। ਇਹ ਇਹ ਪੂਰੇ ਆ ਮਹੱਲੇ ਦੇ ਵਿੱਚ ਵੀ ਘੱਟੋ ਘੱਟ ਸੌ ਡੇਢ ਸੌ ਕਮਰਸ਼ੀਅਲ ਹੋਊਗਾ, ਜਿਹਦੇ ਵਿੱਚ ਦੁਕਾਨਾਂ ਵੀ ਨੇ, ਜਿਹਦੇ ਵਿੱਚ ਕੋਈ ਵਿਹੜੇ ਵੀ ਨੇ, ਉਹ ਵੀ ਕਮਰਸ਼ੀਅਲ 'ਚ ਆਉਂਦੇ ਨੇ।
ਉੱਥੋਂ ਤੋਂ ਸਾਰੀਆਂ ਦੁਕਾਨਾਂ ਸਾੜ।
ਸਿਰਫ ਸਾਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ?
ਕੀ ਨਾਮ ਹੈ?
ਸਰ, ਮੇਰਾ ਜੀ ਹਰਚਰਨ ਸਿੰਘ ਬੱਗਾ ਜੀ ਹੈਗਾ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਇਹ ਪ੍ਰਾਪਰਟੀ ਤੇ ਇਹਨਾਂ ਨੇ ਸੀਲ ਲਾਈ ਹੈ ਜੀ।
ਕਿੰਨਾ?
ਹੋਰ ਕਾਰਪੋਰੇਸ਼ਨ ਹੈ ਜੀ, ਹੋਰ ਕਾਰਪੋਰੇਸ਼ਨ ਬੜਾ ਹੀ ਤੰਗ ਕਰਦੀ ਹੈ ਜੀ। ਇਹ ਮੈਂ ਇਹ ਜਦ ਆਏ ਸਾਡੇ ਕੋਲੇ ਛੱਬੀ ਅੱਠ ਨੂੰ ਸੰਨ ਦੋ ਹਜ਼ਾਰ ਬਾਈ ਨੂੰ, ਇਹ ਆਏ ਬਿਨਾਂ ਕੁਝ ਕਹੇ, ਇਹ ਨੁਕਸ ਕੱਢੇ,
ਨੋਟਸ।
ਨੋਟਿਸ ਮਿਲੇ ਸੀ ਤੁਹਾਨੂੰ?
ਨੋਟਿਸ, ਬਿਨਾਂ ਨੋਟਿਸ ਤੋਂ ਇਹ ਲੋਕ ਆ ਕੇ ਇੱਥੇ ਸੀਲ ਕਰ ਜਾਂਦੇ ਨੇ ਜੀ, ਜਿਹਨੂੰ ਪਤਾ ਨਹੀਂ ਸੀਗਾ। ਲੇਕਿਨ ਮੈਂ ਮੌਕੇ ਤੇ ਪਹੁੰਚ ਗਿਆ ਸੀਗਾ। ਮੇਰੇ ਕੋਲ ਇਹ ਸਟੇ ਆਰਡਰ ਹੈਗਾ ਜੀ। ਮੈਂ ਜਦ ਸਟੇ ਆਰਡਰ ਇਹਨਾਂ ਨੂੰ ਦਿਖਾਇਆ ਤੇ ਇਹਨਾਂ ਨੇ ਕਹਿੰਦੇ ਸਟੇ ਆਰਡਰ ਦੀ ਕੋਈ ਵੈਲਿਊ ਨਹੀਂ ਹੈਗੀ ਹੈਗੀ।
ਨਹੀਂ, ਤੁਸੀਂ ਕਿਸ ਚੀਜ਼ ਦਾ ਸਟੇ ਲਿਆ ਹੋਇਆ?
ਇਹ ਇਸ ਜਗ੍ਹਾ ਦੀ ਪ੍ਰਾਪਰਟੀ ਦਾ ਸਟੇ ਲਿਆ ਜੀ, ਕਿਉਂਕਿ
ਤੇ ਬਿਨਾਂ ਨੋਟਿਸ ਤੋਂ ਹੀ ਤੁਹਾਨੂੰ ਉਹ ਸੀਲ ਕਰ ਗਏ ਨੇ?
ਬਿਨਾਂ ਨੋਟਿਸ ਤੋਂ ਸੀਲ ਕਰਕੇ ਨੇ ਜੀ।
ਸਟੇ ਦੇ ਵਿੱਚ ਤੁਸੀਂ ਕੀ ਕਿਹਾ ਹੋਇਆ?
ਸਟੇਜ ਮੈਂ ਉੱਪਰ ਥੋੜ੍ਹਾ ਜਿਹਾ ਘਰ ਬਣਾਇਆ ਜੀ ਤੇ ਥੱਲੇ ਮੈਂ ਗੋਡਾਊਨ ਬਣਾਇਆ ਜੀ, ਠੀਕ ਹੈ ਜੀ। ਇਹ ਪ੍ਰਾਪਰਟੀ ਦੇ ਪ੍ਰੋਪਰ ਮੈਂ ਪ੍ਰਾਪਰਟੀ ਟੈਕਸ ਲਾਇਸੈਂਸ ਮੇਰਾ ਸਰ ਆਪਣਾ ਕਾਰਪੋਰੇਸ਼ਨ ਦਾ ਬਣਿਆ ਜੀ ਪ੍ਰੋਪਰ ਮੇਰਾ।
ਅੱਛਾ, ਕਮਰਸ਼ੀਅਲ ਯੂਜ਼ ਕਰਦੇ ਹੋ ਉਹਦਾ?
ਹਾਂਜੀ, ਜਿੰਨੀ ਵੀ ਜਗ੍ਹਾ ਮੈਂ ਯੂਜ਼ ਕਰਦਾ ਮੈਂ ਉਹਦਾ ਟੈਕਸ ਭਰਦਾ ਜੀ। ਮੀਟਰ ਮੇਰਾ ਕਮਰਸ਼ੀਅਲ ਲੱਗਿਆ ਜੀ, ਸਾਰਾ ਕੁਝ ਮੇਰਾ ਇਹਨਾਂ ਦੇ ਇਹਨਾਂ ਦੇ ਮੁਤਾਬਿਕ ਹੈਗਾ। ਜਿਸ ਵੇਲੇ ਇਹ ਆਉਂਦੇ ਨੇ, ਇਹਨਾਂ ਨੂੰ ਮੈਂ ਪੁੱਛਿਆ ਜੀ ਤੁਹਾਡੇ ਕੋਲ ਕੋਈ ਸਟੇ ਆਰਡਰ ਹੈਗਾ, ਕੋਈ ਕੋਰਟ ਵੱਲੋਂ ਕੋਈ ਸਟੇ ਆਰਡਰ ਹੈਗਾ? ਇਹਨਾਂ ਨੇ ਸਾਨੂੰ ਕੋਈ ਨਹੀਂ ਦਿੰਦੇ ਜੀ ਜਵਾਬ। ਇਹ ਖਾਲੀ ਕੋਈ ਨੋਟਿਸ ਕੋਈ ਨੋਟਿਸ ਨਹੀਂ ਦਿੰਦੇ ਸਾਨੂੰ।
ਮਤਲਬ ਬਿਨਾਂ ਨੋਟਿਸ ਦਿੱਤੇ ਬਿਨਾਂ ਨੋਟਿਸ ਦਿੱਤੇ ਕਾਰਵਾਈ ਕਰਦੇ ਆ?
ਤੇ ਹਾਂਜੀ, ਬਿਨਾਂ ਨੋਟਿਸ ਤੋਂ ਕਾਰਵਾਈ ਕਰਦੇ ਨੇ। ਇਹ ਸੱਤ ਅੱਠ ਬੰਦੇ ਆਉਂਦੇ ਨੇ ਜੀ, ਜਿਹਦੇ ਦੋ ਪੁਲਸੀ ਹੈਗੇ ਨੇ।
ਤੁਸੀਂ ਆਪਣਾ ਸਟੇ ਆਰਡਰ ਸਟੇ ਆਰਡਰ ਦਿਖਾਇਆ ਆਪਣਾ ਤੁਸੀਂ?
ਹਾਂਜੀ, ਇਹ ਦਿਖਾਇਆ ਸੀਗਾ ਜੀ।
ਸਟੇ ਆਰਡਰ
ਇਹਨਾਂ ਨੂੰ ਦਿਖਾਉਣ ਤੋਂ ਬਾਅਦ ਇਹ ਕਹਿੰਦੇ ਨੇ ਇੱਦਾਂ ਜਦੋਂ ਬੰਦੇ ਚੱਕੀ ਫਿਰਦੇ ਨੇ, ਬਥੇਰੇ ਬੰਦੇ ਚੱਕੀ ਫਿਰਦੇ ਨੇ, ਤੇ ਇਹਨਾਂ ਨੇ ਇਹਨੂੰ ਇਗਨੋਰ ਕੀਤਾ ਜੀ। ਮੈਂ ਹੈਰਾਨ, ਤੋਹੀਨ ਕੀਤੀ ਇਹਨੂੰ ਕਹਿੰਦੇ, ਤੋਹੀਨ ਕੀਤੀ ਹਾਈ ਕੋਰਟ ਦੇ ਆਰਡਰ ਨੂੰ ਇਹਨਾਂ ਨੇ, ਕਹਿੰਦੇ ਨੇ ਇਹ ਅਦਾਲਤੀ।
ਕਿਹੜੇ ਕਿਹੜੇ ਅਫਸਰ ਵੱਲੋਂ ਕੀਤੀ ਗਈ ਹੈ ਸੀਲ ਪ੍ਰਾਪਰਟੀ?
ਹੁਣ ਸੱਤ ਅੱਠ ਬੰਦੇ ਆਏ ਸੀਗੇ, ਜਿਹਦੇ ਦੋ ਤਿੰਨ ਬੰਦੇ ਨਵੇਂ ਸੀਗੇ ਜੀ, ਕਾਰਪੋਰੇਸ਼ਨ ਦੇ ਸੀਗੇ ਜੀ, ਤੇ ਉਹ ਆ ਕੇ ਇੱਥੇ ਸੀਲ ਕਰ ਗਏ ਜੀ।
ਠੀਕ ਹੈ, ਕਾਰਪੋਰੇਸ਼ਨ ਦੇ? ਠੀਕ
ਔਰ ਇਹਨਾਂ ਨੂੰ ਮੈਂ ਕਹਿੰਦਾ ਵੀ ਰਿਹਾ ਇਹ ਗਲਤ ਕਰਦੇ ਪਏ ਸਾਡੇ ਨਾਲ, ਠੀਕ ਹੈ ਜੀ।
ਨੇ ਸੀਲ ਕਰਨ ਦੇ ਕਾਰਨ ਦੱਸਿਆ ਕੁਛ ਉਹਨਾਂ ਨੇ?
ਸੀਲ ਕਰਨ ਦਾ ਕਾਰਨ ਕੁਛ ਨਹੀਂ ਦੱਸਿਆ। ਉਹ ਕਹਿੰਦੇ ਨੇ ਵੱਡੇ ਅਹੁਦੇਦਾਰ ਸਾਡੇ ਬੈਠੇ ਨੇ, ਉਹਨਾਂ ਨਾਲ ਗੱਲ ਕਰੋ।
ਠੀਕ ਹੈ ਜੀ,
ਜਦ ਉਹਨਾਂ ਕੋਲੇ ਜਾਂਦੇ ਆ ਜੀ ਤੇ ਉਹ ਸਾਡੇ ਨਾਲ ਗੱਲ ਨਹੀਂ ਕਰਦੇ ਜੀ, ਸਾਨੂੰ ਨਾ ਰੁੱਖਾ ਹੋ ਕੇ ਬੋਲਦੇ ਨੇ ਜੀ।
ਠੀਕ ਹੈ ਜੀ।
ਸੁਨੀਲ ਕੁਮਾਰ ਨਾਮ ਹੈ ਜੀ, ਮੇਰੇ ਫਾਦਰ ਦਾ ਨਾਮ ਮਨੱਕਾ ਲਾਲ ਆ। ਆਹ ਦੇਖੋ, ਸਾਡੀ ਪ੍ਰਾਪਰਟੀ ਸੀਲ ਕਰ ਗਏ ਨੇ। ਅਸੀਂ ਕਾਰਪੋਰੇਸ਼ਨ ਤੋਂ ਬਹੁਤ ਪਰੇਸ਼ਾਨ ਆ, ਧੱਕੇਸ਼ਾਹੀ ਕਰ ਰਹੇ ਨੇ। ਤੇ ਇਹ ਜਦੋਂ ਆਉਂਦੇ, ਦੋ ਤਿੰਨ ਮਹੀਨੇ ਬਾਅਦ ਆ ਕੇ ਪ੍ਰਾਪਰਟੀ ਸੀਲ ਕਰ ਜਾਂਦੇ ਨੇ। ਪਰ ਮੈਂ ਅਸੀਂ ਪ੍ਰਵਾਸੀ ਬੰਦੇ ਆ ਕੇ ਤੇ ਮਾੜਾ ਮੋਟਾ ਕੁਛ ਆਪਣੇ ਗੁਜ਼ਾਰੇ ਯੋਗ ਬਣਾਇਆ, ਲੇਕਿਨ ਇਹ ਸਾਨੂੰ ਜੀਣ ਨਹੀਂ ਦਿੰਦੇ। ਇਹ ਇਹੀ ਹਾਲਾਤ ਰਹੇ ਤਾਂ ਮੈਂ ਆਪਣੇ ਆਪ ਨੂੰ ਕੁਛ ਕਰ ਜਾਵਾਂਗਾ। ਮੈਂ ਕੁਛ ਕਹਿ ਨਹੀਂ ਸਕਦਾ। ਮੈਂ ਇੰਨਾ ਡਿਪਰੈਸ਼ਨ 'ਚ ਹਾਂ ਕਿ ਮੈਂ ਬਹੁਤ ਜ਼ਿਆਦਾ ਹਾਲਾਤਾਂ 'ਚ ਖਰਾਬ ਹਾਂ ਅਤੇ ਮੈਨੂੰ ਕਾਰਪੋਰੇਸ਼ਨ ਬਾਰੇ ਫਾਲਤੂ ਗੱਲ ਨਹੀਂ ਹੋ ਰਹੀ ਕਿ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਅਤੇ ਕਿਰਪਾ ਕਰਕੇ ਕੁਛ ਮੇਰਾ ਹੱਲ ਕੀਤਾ ਜਾਵੇ, ਆਮ ਲੋਕਾਂ ਨੂੰ ਨਾ ਪਰੇਸ਼ਾਨ ਕਰੋ। ਇਹ ਮੇਰੇ ਭਾਈ ਸਾਹਿਬ ਨੇ, ਇਹਨਾਂ ਦੀ ਵੀ ਪ੍ਰਾਪਰਟੀ ਮੇਰੇ ਨਾਲ ਲੱਗਦੀ ਹੈ, ਇਹਨਾਂ ਦੀ ਵੀ ਸੀਲ ਕੀਤੀ ਹੋਈ ਹੈ, ਅਤੇ ਮੈਂ ਕੀ ਕਰਾਂ ਇਸ ਤੋਂ ਬੜਾ?
ਕਾਰਨ ਕਾਰਨ ਕੀ ਦੱਸਿਆ ਉਹਨਾਂ ਨੇ?
ਕਾਰਨ ਇਹ ਦੱਸਦੇ ਨੇ ਵੀ ਬਸ ਤੁਸੀਂ ਜ਼ਬਰਦਸਤੀ ਕਰਦੇ ਨੇ ਕਿ ਹਾਈ ਕੋਰਟ ਦਾ ਵੇਰਵਾ ਪਾ ਕੇ ਬਸ ਤਾਲੇ ਸੀਲ ਮਾਰ ਦਿੰਦੇ, ਪਰ ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਹੈਗੀ।
ਜੇਕਰ ਉਹਦੇ ਲਈ ਨੋਟਿਸ ਮਿਲਿਆ ਕੋਈ?
ਨੋਟਿਸ ਸਾਨੂੰ ਹਜੇ ਤੱਕ ਕੋਈ ਨਹੀਂ ਮਿਲਿਆ।
ਡਿਮਾਂਡ ਕੀਤੀ ਜਾਂਦੀ ਹੈ ਕਿਸੇ ਚੀਜ਼?
ਡਿਮਾਂਡ ਕਿਸੇ ਚੀਜ਼ ਦੀ ਨਹੀਂ ਦੱਸਦੇ ਨੇ, ਪਰ ਇਹ ਕਹਿੰਦੇ ਨੇ ਬਸ ਦਫ਼ਤਰ ਆ ਕੇ ਮਿਲੋ। ਦਫ਼ਤਰ ਆ ਕੇ ਅਸੀਂ ਕੀ ਮਰੀਏ? ਅਸੀਂ ਕੰਮ ਕਾਜ ਕਰ ਲਈਏ ਕਿ ਆਪਣਾ ਉਹਨਾਂ ਦੇ ਦਫ਼ਤਰਾਂ ਜਾ ਕੇ ਅਸੀਂ ਮਿਲੀਏ ਜਾ ਕੇ? ਦੱਸੋ ਸਾਨੂੰ ਕੋਈ ਹੱਲ ਦੱਸੋ। ਮੈਂ ਇੰਨਾ ਜ਼ਿਆਦਾ ਪਰੇਸ਼ਾਨ ਹਾਂ ਕਿ ਕਾਰਪੋਰੇਸ਼ਨ ਵਾਲਿਆਂ ਤੋਂ ਜੇ ਮੈਂ ਆਪਣੇ ਆਪ ਨੂੰ ਕੁਛ ਕਰ ਲਵਾਂਗਾ, ਇਹਦੇ ਜ਼ਿੰਮੇਦਾਰ ਕਾਰਪੋਰੇਸ਼ਨ ਵਾਲੇ ਹੀ।
ਲੁਧਿਆਣਾ ਤੋਂ ਅਭਿਸ਼ੇਕ ਚਰੋਟਾ ਦੀ ਰਿਪੋਰਟ, S M Z news.